ਸੰਗਤ ਜੀ, ਆਈ ਹੋਈ ਸੰਗਤ ਲਈ ਇੱਧਰ ਸ਼ਰਦਾਈਆਂ ਦੇ ਰਗੜੇ ਲੱਗ ਰਹੇ ਆ। ਗਰਮੀ ਵੀ ਬਹੁਤ ਆ ਤੇ ਠੰਡੀਆਂ ਸ਼ਰਦਾਈਆਂ, ਬਦਾਮ, ਕਾਜੂ, ਖਸਖਾਸ, ਕਾਲੀ ਮਿਰਚ, ਛੋਟੀ ਇਲਾਇਚੀ, ਗੁਲਾਬ ਦੀਆਂ ਪੱਤੀਆਂ ਤੇ ਹੋਰ ਬਹੁਤ ਕੁਝ ਪਦਾਰਥਾਂ ਦੇ ਨਾਲ ਰਗੜੇ ਲੱਗ ਰਹੇ ਆ। ਬਾਈ ਕਰ ਰਹੇ ਸੇਵਾ ਇੱਧਰ ਸਾਰੇ। ਇਹ ਸ਼ਰਦਾਈ ਤਿਆਰ ਹੋ ਕੇ ਸੰਗਤਾਂ ਵਿੱਚ ਵਰਤਦੀ ਆ। Nihang ਸਿੰਘ ਫੌਜਾਂ ਵੱਡੀ ਗਿਣਤੀ ਵਿੱਚ ਤੱਲ੍ਹਣ ਮੇਲੇ ਦੇ ਵਿੱਚ ਜੁੜੀਆਂ ਹੋਈਆਂ ਆ। ਇੱਧਰ ਸ਼ਹੀਦੀ ਦੇਗਾਂ ਦੇ ਰਗੜੇ ਲੱਗੀ ਜਾਂਦੇ ਆ ਜੀ। ਇੱਧਰ ਮੋਹਰਲੇ ਪਾਸੇ ਸਟਾਲ ਲੱਗਾ ਹੋਇਆ ਆ। ਵੱਡੀ ਗਿਣਤੀ ਦੇ ਵਿੱਚ ਬਾਈ ਹੁਣੀ ਲਾਈ ਜਾਂਦੇ ਆ ਰਗੜੇ। ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਜੀ, ਸ਼ਹੀਦੀ ਜੋੜ ਮੇਲੇ ਧੰਨ ਧੰਨ ਪੂਰਨ ਬ੍ਰਹਮ ਗਿਆਨੀ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਸਾਹਿਬ, ਸੰਤ ਬਾਬਾ ਹਰਨਾਮ ਸਿੰਘ ਸਾਹਿਬ, ਧੰਨ ਤੱਤ ਬੇਤੇ ਮਹਾਂਪੁਰਖ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਾਂ ਤੱਲ੍ਹਣ ਸਾਹਿਬ ਜੀ ਵਿਖੇ ਮਹਾਰਾਜ Nihang ਸਿੰਘ ਫੌਜਾਂ ਵੱਲੋਂ ਸਵੇਰੇ ਅੰਮ੍ਰਿਤ ਵੇਲੇ ਤੋਂ ਤਿਆਰ ਬਰ ਤਿਆਰ ਕਰਕੇ ਸ਼ਰਧਾਈਆਂ ਦੇ ਲੰਗਰ ਜਿਹੜੇ ਆ ਉਹ ਸਜਾਏ ਗਏ ਆ ਗੁਰੂ ਦੀਆਂ ਸੰਗਤਾਂ ਲਈ।
ਵਾਹ ਵਾਹਿਗੁਰੂ।
ਸੋ ਆਓ ਭਾਈ ਲਾਹਾ ਲਈਏ ਗੁਰੂ ਦੇ ਇਸ ਸਾਲਾਨਾ ਜੋੜ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰੀਏ ਅਤੇ ਸੰਗਤਾਂ ਦੇ ਢਾਡੀ ਦਰਬਾਰਾਂ ਦੇ, ਕਵੀਸ਼ਰੀ ਦਰਬਾਰਾਂ ਦੇ, ਕੀਰਤਨ ਦਰਬਾਰਾਂ ਦੇ ਹਾਜ਼ਰੀ ਭਰ ਕੇ ਆਨੰਦ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ
ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਾਰੇ ਜਾਵੇ ਸ਼ਹੀਦਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇੱਧਰ ਸਾਡੇ ਬਾਬਾ ਬਘੇਲ ਸਿੰਘ ਜੀ ਪਹੁੰਚੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਮਹਾਰਾਜ ਜੀ ਚੜ੍ਹਦੀ ਕਲਾ ਪਾਤਸ਼ਾਹ ਜੀ।
ਚੜ੍ਹਦੀ ਕਲਾ ਪਿਆਰਿਓ।
ਸੋ ਇਹ ਬਾਬਾ ਨਿਹਾਲ ਸਿੰਘ ਜੀ ਜੋ ਇੱਥੇ ਸਥਾਨ ਦਾ ਬੜਾ ਹੀ ਪੁਰਾਤਨ ਸਥਾਨ ਆ, ਸ਼ਹੀਦਾਂ ਦਾ ਸਥਾਨ ਆ। ਇਸ ਸਥਾਨ ਤੋਂ ਬੜੇ ਜਣਿਆਂ ਦੀਆਂ ਝੋਲੀਆਂ ਭਰਦੀਆਂ ਨੇ, ਬੜੇ ਜਣਿਆਂ ਦੇ ਜੋ ਜੋ ਮੰਗਾਂ ਨੇ ਪੂਰੀਆਂ ਹੁੰਦੀਆਂ ਨੇ। ਜਿਹੜਾ ਮਨ ਧਨ ਧੰਨ ਕਰਕੇ ਸੇਵਾ ਕਰਦਾ ਨਾ, ਤੇ ਸਤਿਗੁਰੂ ਬਲੀ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਬੜੀ ਕਿਰਪਾ ਕਰਦੇ ਨੇ। ਇਸ ਸਥਾਨ ਤੋਂ ਇੱਕ ਸਥਾਨ ਹੋਰ ਵੀ ਹੈਗਾ ਹਰਗੋਬਿੰਦ ਪਾਤਸ਼ਾਹ ਜੀਆਂ ਦਾ, ਉਹ ਵੀ ਸਥਾਨਾਂ ਦੇ ਜੋੜ ਮੇਲੇ ਮਨਾਏ ਜਾ ਰਹੇ ਨੇ। ਬੜਾ ਆਨੰਦ ਵੱਜਿਆ। ਸੋ ਗੁਰੂ ਦੀਆਂ Nihang ਸਿੰਘ ਫੌਜਾਂ ਜਿੱਥੇ ਵੀ ਕੋਈ ਪ੍ਰੋਗਰਾਮ ਜੋੜ ਮੇਲਾ ਹੁੰਦਾ ਆ, ਇਹਨਾਂ ਨੂੰ ਚਾਅ ਹੁੰਦਾ ਗੁਰੂ ਦੀਆਂ ਫੌਜਾਂ ਨੂੰ ਕਿ ਅਸੀਂ ਸ਼ਰਧਾਈਆਂ ਦੇ ਲੰਗਰ ਲਾਈਏ, ਦੇਗਾਂ ਦੇ ਲੰਗਰ ਲਾਈਏ, ਹੋਰ ਸੇਵਾਵਾਂ ਕਰੀਏ। ਸੋ Nihang ਸਿੰਘਾਂ ਦੇ ਵਿੱਚ ਬੜੀ ਭਾਵਨਾ ਆ ਕਿ Nihang ਸਿੰਘ ਐਵੇਂ ਨਹੀਂ ਤੁਰੇ ਫਿਰਦੇ। Nihang ਸਿੰਘ ਪੜ੍ਹੇ ਲਿਖੇ Nihang ਸਿੰਘ ਆ, ਕੋਈ ਯੂਕੇ, ਕੋਈ ਲੰਡਨ, ਕੋਈ ਅਮਰੀਕਾ, ਪਤਾ ਨਹੀਂ ਕਿੱਥੇ ਕਿੱਥੇ ਦੇ ਚੱਕਰ ਲਾਏ ਨਿਹੰਗਾਂ ਸਿੰਘਾਂ ਨੇ। ਸੋ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਆ। ਇਹ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਸੋ ਸ਼ਰਧਾਈਆਂ ਦੇ ਲੰਗਰ, ਦੇਗਾਂ ਦੇ ਲੰਗਰ, ਫੌਜ Nihang ਸਿੰਘ ਫੌਜ ਰਗੜਦੀ ਪਈ ਆ। ਸੋ ਆਓ ਬਾਬਾ ਜੀ ਤੁਹਾਨੂੰ ਦਰਸ਼ਨ ਕਰਾਈਏ।
ਲਓ ਜੀ, ਬਾਬਾ ਜੀ ਨੂੰ ਫੇਰ ਲੈ ਕੇ ਚੱਲੇ ਆਪਾਂ ਨੂੰ। ਰਗੜੇ ਲੱਗ ਰਹੇ ਪਿੱਛੇ ਸ਼ਰਦਾਈਆਂ ਦੇ, ਸ਼ਹੀਦੀ ਦੇਗਾਂ ਦੇ। ਤੇ ਸਾਡੇ ਬੜੇ ਪਿਆਰੇ ਵੀਰ।
ਇਹ ਹੁਣ ਇਹ Nihang ਸਿੰਘ ਸ਼ਰਧਾਈਆਂ ਰਗੜਦੇ ਪਏ ਨੇ। ਸ਼ਰਧਾਈਆਂ ਦੇ ਵਿੱਚ ਆਪ ਜੀਆਂ ਨੂੰ ਸਭ ਨੂੰ ਪਤਾ ਆ ਕੀ ਕੀ ਪੈਂਦਾ ਆ, ਕੀ ਕੀ ਸਮੱਗਰੀ ਦਾ ਸਮਾਨ ਪੈਂਦਾ ਜੀ। ਸੋ ਇਹ ਦੇਖੋ ਕਿੱਡੇ ਪਿਆਰ ਦੇ ਨਾਲ ਸਾਰੀਆਂ ਫੌਜਾਂ ਲੱਗੀਆਂ ਨੇ। ਸੋ ਇੱਧਰ ਆਓ। ਵਾਹਿਗੁਰੂ। ਸੋ ਇਹ ਦੇਖੋ ਸਵੇਰ ਤੋਂ ਲੱਗੇ ਨੇ। ਸੋ ਇਹ ਦੇਖੋ ਸਵੇਰ ਤੋਂ ਲੱਗੇ ਨੇ, ਸਵੇਰ ਤੋਂ। ਇਹ ਸਵੇਰ ਤੋਂ ਲੱਗੇ ਨੇ। ਇਹਨਾਂ ਦੇ ਵਿੱਚ ਖਸਖਸ, ਬਦਾਮ, ਕਾਜੂ, ਇਲਾਇਚੀਆਂ, ਹਰ ਇੱਕ ਚੀਜ਼ ਦੀ ਸਮੱਗਰੀ ਪਾਈ, ਕਾਲੀ ਮਿਰਚਾਂ, ਸੋ ਚੁੱਪ ਵੀ ਪਾਈ ਆ, ਭਾਵ ਕਹਿਣ ਦਾ ਮਤਲਬ ਚੁੱਪ ਦਾ ਖੰਡ। ਸੋ ਖੰਡ ਵੀ ਪਾਉਂਦੇ ਕਈ, ਕਈ ਉਹ ਵੀ ਪਾਉਂਦੇ ਆ। ਬੜਾ ਨਜ਼ਾਰਾ ਵੱਜਿਆ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਨਾਲ। ਸੋ ਇਹਨਾਂ ਵਿੱਚ ਗੁਲਾਬ ਦੀਆਂ ਪੱਤੀਆਂ ਵੀ ਪਾਈਆਂ ਜਾਂਦੀਆਂ, ਇਸੇ ਕਰਕੇ ਕਿ ਸਕਿਨ ਸਾਫ਼ ਰਵੇ। Nihang ਸਿੰਘ ਵੀ ਨਹੀਂ ਗੋਲ ਟਮਾਟਰਾਂ ਵਾਂਗੂ ਪਏ ਜੇ। ਇਹ ਸ਼ਰਧਾਈਆਂ ਦੀਆਂ ਖੇਡਾਂ ਨੇ। ਸੋ ਬਲੀ ਬਲ ਦਿੰਦੀਆਂ ਸ਼ਰਧਾਈਆਂ। ਸੋ ਆਹ ਦੇਖੋ ਵੀਰ ਵੀ ਲੱਗੇ ਆਪਣੇ। ਤੇ ਇੱਧਰਲੀ ਸਾਈਡ, ਸੋ ਇੱਧਰਲੀ ਸਾਈਡ ਨਾ, ਇੱਧਰਲੀ ਸਾਈਡ ਦੇਗਾਂ ਰਗੜੀਆਂ ਜਾ ਰਹੀਆਂ ਨੇ। ਓਏ ਰੱਸੀ ਬੰਨ੍ਹ, ਰੱਸੀ ਬੰਨ੍ਹ। ਸੋ ਇਹ ਦੇਗਾਂ ਜਦੋਂ ਸ਼ਹੀਦੀ ਦੇਗਾਂ ਲੱਗਦੀਆਂ ਨੇ ਨਾ, ਆਇਓ, ਜਦੋਂ ਸ਼ਹੀਦੀ ਦੇਗਾਂ ਲੱਗਦੀਆਂ ਨੇ, ਜਦੋਂ ਸ਼ਹੀਦੀ ਦੇਗਾਂ ਲੱਗਦੀਆਂ ਨੇ ਨਾ, ਸੋ ਇੱਕ ਰੱਸੀ ਬੰਨ੍ਹ ਦਿੱਤੀ ਜਾਂਦੀ ਆ। ਉਹ ਇਸੇ ਕਰਕੇ ਕਿ ਵਿਵੇਕ ਦਾ ਪਹਿਰਾ ਵੀ ਹੁੰਦਾ, ਕਈ ਸਿੰਘ ਮੂੰਹ ਬੰਨ੍ਹ ਕੇ ਮਨਾਉਂਦੇ ਨੇ। ਸੋ ਇਹ ਉਹ ਕੰਮ ਨਹੀਂ ਹੈਗਾ ਕਿ ਜਿੱਦਾਂ ਕਈ ਰਗੜਦੇ ਆ, ਉਹ ਜਿਹੜੇ ਮਹੱਲੇ ਵੇਚਣ ਵੂਚਣ ਵਾਲਾ ਕੰਮ ਨਹੀਂਗਾ, ਇਹ ਸੇਵਾ ਕਰਦੀ ਫੌਜ। ਤੇ ਇਸ ਦੇ ਵਿੱਚ ਸੁੱਖਾ ਪੈਂਦਾ ਈ, ਸੁੱਖਾ ਵੀ ਉਹ ਨਹੀਂਗਾ, ਇਹ 7 ਦਿਨ ਧੋਣਾ ਪੈਂਦਾ ਈ, ਧੋ ਧਵਾ ਕੇ ਚੰਗੀ ਤਰ੍ਹਾਂ ਫਿਰ ਸਤਿਗੁਰੂ ਜੀਆਂ ਨੂੰ ਭੋਗ ਲੱਗਦਾ ਈ। ਪਹਿਲਾਂ ਭੋਗ ਲੱਗਦਾ, ਫਿਰ ਪ੍ਰਸ਼ਾਦ ਦਾ ਵਰਤਾਵਾ ਹੁੰਦਾ ਈ। ਸੋ ਸਾਰੀਆਂ ਫੌਜਾਂ ਲੱਗੀਆਂ ਨੇ। ਇਹ ਭਾਈ ਸਿਮਰਜੀਤ ਸਿੰਘ ਜੀ ਨੇ, ਪੂਰੇ ਬਲੀ ਬਲਵਾਨ ਨੇ ਵੀ, ਇਹ ਵੀ ਦਲ ਪੰਥ ਦੀਆਂ ਫੌਜਾਂ ਸਾਰੀਆਂ। ਤੇ ਮਹਾਰਾਜ ਦਾ ਬੜਾ ਵਧੀਆ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਇਸ ਥਾਂ ਤੇ, ਬੜਾ ਆਨੰਦ ਵੱਜਿਆ। ਸੰਤਾਂ ਮਹਾਂਪੁਰਖਾਂ ਦੀ ਬੜੀ ਕਿਰਪਾ ਵਾ ਇਸ ਥਾਂ ਤੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, 96 ਕਰੋੜ ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦੀ ਦੇਗਾਂ ਸ਼ਹੀਦਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੁਰਵਰਿਆ ਅਕਾਲ ਦੇ ਤੇਗ ਫਤਿਹ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਨ ਨਾਲ ਲਿਆਈਏ, ਸ਼ਾਨ ਨਾਲ ਪ੍ਰਗਟ ਕਰ ਫਿਰ। ਸ਼ਾਨ ਨਾਲ ਪ੍ਰਗਟ ਕਰ।
ਲਓ ਸੰਗਤ ਜੀ, ਇੱਧਰ ਵੱਡਾ ਸਾਰਾ ਜਿਹੜਾ ਹਨਾ ਪਤੀਲਾ ਆ, ਇਹ ਸ਼ਰਦਾਈ ਦਾ ਤਿਆਰ ਹੋਈ ਜਾਂਦਾ, ਦੇਖ ਲਓ। ਇਹ ਚੋਂ ਮੋਹਰੇ ਸ਼ਰਦਾਈ ਸੰਗਤ ਲਈ ਵਰਤਾਈ ਜਾ ਰਹੀ ਆ ਤੇ ਸੰਗਤਾਂ ਸ਼ਰਦਾਈ ਛਕ ਕੇ ਹੋ ਰਹੀਆਂ ਨਿਹਾਲ।
ਇੱਧਰ ਜਮਸ਼ੇਰ ਵਾਲੇ ਖੁਰ ਬਾਬੂ ਜੀ ਪਹੁੰਚੇ ਆ ਇੱਧਰ ਸਾਡੇ। ਭਾਜੀ ਕਿੱਦਾਂ? ਠੀਕ ਆ? ਲੈ ਬਈ ਜੋੜੀ ਇਹ ਵੀ ਪਹੁੰਚੀ ਆ। ਤੇ ਇੱਧਰ ਰੋਡ ਚੈੱਕ ਕਰੋ, ਪੂਰਾ ਰਾਹ ਭਰਿਆ ਪਿਆ ਸੰਗਤਾਂ ਦੇ ਨਾਲ। ਇਹ ਆ ਜੀ ਮੇਨ ਐਂਟਰੀ ਜਿਹੜੀ ਡਿਉਢੀ ਸਾਹਿਬ ਵੱਲੋਂ ਆਉਂਦੀ ਆ। ਤੋ ਤੁਸੀਂ ਚੈੱਕ ਕਰੋ ਸੰਗਤ ਦਾ ਠਾਠਾ ਮਾਰਦਾ ਇਕੱਠ। ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਪਹੁੰਚ ਗਏ ਆ? ਦੇਖੀ ਜਾਂਦੇ ਮੇਲਾ ਤੇ ਸ਼ਰਦਾਈਆਂ ਕਿੱਦਾਂ? ਚੜ੍ਹਦੀ ਕਲਾ 'ਚ? ਕਿਆ ਬਾਤ ਹੈ, ਕਿਆ ਬਾਤ ਹੈ।
ਕਹਿੰਦੇ ਪਾਪੇ ਦੋਵੇਂ ਸੂਰਮੇ ਤੇ ਵਾਹਿਗੁਰੂ ਨਾਮ ਧਿਆਇਆ, ਮੰਜ਼ਲੋਂ ਮੰਜ਼ਲੀ ਪਹੁੰਚ ਗਏ।
ਜਿਨ੍ਹਾਂ ਨੇ ਆਪਣੇ ਬੰਦੇ ਨੇ ਇੰਨਾ ਸ਼ਾਨਦਾਰ ਮਾਰਿਆ ਨਾ।